ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਆਏ ਹੋਏ ਮਹਿੰਗੇ ਸ਼ਬਦਾਂ ਦੇ ਉਚਾਰਨ ਸਿੱਖ ਰਹੇ ਹਾਂ। ਇਹ ਤੁਸੀਂ ਜੋ ਸ਼ਬਦ ਵੇਖ ਰਹੇ ਹੋ ਲਿਖੇ ਹੋਏ, ਇਹ ਰਾਮਕਲੀ ਜੋ ਵਾਰ ਆਉਂਦੀ ਹੈ, ਤਿੰਨ ਵਾਰਾਂ ਰਾਮਕਲੀ ਦੀਆਂ ਆਉਂਦੀਆਂ ਨੇ ਤੇ ਨੌ ਸੌ ਸਤਵੰਜਾ ਅੰਗ ਤੇ ਜਿਹੜੀ ਵਾਰ ਆਉਂਦੀ ਹੈ, ਨੌ ਸੌ ਸਤਵੰਜਾ ਅੰਗ ਤੇ, ਉਸ ਸ਼ਲੋਕ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਤੇ ਇਹਨਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਉਹ ਇਹਨਾਂ ਸ਼ਬਦਾਂ ਨੂੰ ਪੋਲਾ ਜਾਂ ਕੱਸ ਕੇ ਬੋਲ ਜਾਂਦੀਆਂ ਕਿ ਕਿੰਨਾਂ ਅੱਖਰਾਂ ਦੇ ਉੱਤੇ, ਸ਼ਬਦਾਂ ਉੱਤੇ ਅਧਕ ਲਾ ਕੇ ਉਚਾਰਨ ਹੁੰਦਾ ਹੈ, ਕਿਹੜੇ ਸ਼ਬਦ ਸੰਬੰਧਕ ਲਾਏ ਜਾਂਦੇ ਨੇ। ਸੋ ਅੱਜ ਆਪਾਂ ਸਿੱਖਣਾ ਹੈ ਕਿ ਇਹਨਾਂ ਸ਼ਬਦਾਂ ਦਾ ਉਚਾਰਨ ਕਿਵੇਂ ਕਰਨਾ ਹੈ। ਇਹ ਜਿਹੜੇ ਸ਼ਬਦ ਨੇ ਸਾਰੇ ਤੁਸੀਂ ਕੱਢ ਸਕਦੇ ਜੇ YouTube ਤੇ ਜਾਂ ਪੋਥੀ ਸਾਹਿਬ ਸੈਂਚੀ ਨੂੰ ਪ੍ਰਕਾਸ਼ ਕਰਕੇ ਨੌ ਸੌ ਸਤਵੰਜਾ ਅੰਗ ਤੇ। ਇਹ ਰਾਮਕਲੀ ਜੋ ਰਾਗ ਹੈ ਉਸ ਦੇ ਵਿੱਚ ਵਾਰ ਆਉਂਦੀ, ਉਸ ਦੇ ਵਿੱਚ ਸ਼ਬਦ ਨੇ। ਸ਼ਬਦ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ, ਥੱਥਾ ਟੈਂਕੇ ਸਿਆਰੀ ਐੜੇ ਕੰਨਾ ਥੱਟਿਆ। ਪਰ ਇਸ ਨੂੰ ਜਦੋਂ ਉਚਾਰਨ ਕਰਨਾ, ਅਧਕ ਲਾ ਕੇ ਉਚਾਰਨ ਕਰਨਾ, ਕੱਸ ਕੇ ਬੋਲਣਾ, ਥੱਟਿਆ। ਪੋਲਾ ਨਹੀਂ ਪੜ੍ਹਨਾ ਇਹਨੂੰ, ਥੱਟਿਆ ਪੜ੍ਹਨਾ, ਅਧਕ ਲਾ ਕੇ, ਮਤਲਬ ਕਿ ਕੱਸ ਕੇ ਬੋਲਣਾ, ਥੱਟਿਆ। ਖੱਖਾ ਟੈਂਕੇ ਸਿਆਰੀ ਐੜੇ ਕੰਨਾ, ਇਹ ਸ਼ਬਦ ਗੁਰਬਾਣੀ ਵਿੱਚ ਆਉਂਦਾ ਹੈ, ਉਸੇ ਵਾਰ 'ਚ ਹੀ ਆਉਂਦੇ ਨੇ ਸਾਰੇ ਸ਼ਬਦ, ਪਰ ਗੁਰਬਾਣੀ ਦੇ ਵਿੱਚ ਕਿਤੇ ਵੀ ਅਧਕ ਨਹੀਂ ਲੱਗਾ, ਲਿਖਤੀ ਰੂਪ ਵਿੱਚ ਅਧਕ ਨਹੀਂ ਆਉਂਦਾ। ਪਰ ਕੁਝ ਸ਼ਬਦ ਜਿਹੜੇ ਨੇ ਕੱਸ ਕੇ ਬੋਲਣੇ ਨੇ ਜਾਂ ਭਾਰੇ ਬੋਲਣੇ ਨੇ, ਕਿਉਂਕਿ ਉਹਨਾਂ ਦੇ ਫਿਰ ਜੇ ਆਪਾਂ ਪੋਲੇ ਬੋਲਾਂਗੇ ਅਰਥ ਬਦਲ ਜਾਂਦਾ ਹੈ। ਇਸ ਨੂੰ ਅਧਕ ਲਾ ਕੇ ਉਚਾਰਨ ਕਰਨਾ, ਖੱਟਿਆ, ਕੱਸ ਕੇ ਬੋਲਣਾ, ਖੱਟਿਆ, ਇਹ ਥੱਟਿਆ, ਖੱਟਿਆ। ਅੱਗੇ ਸ਼ਬਦ ਆ ਗਿਆ ਰਾਰਾ ਟੈਂਕੇ ਸਿਆਰੀ ਐੜੇ ਕੰਨਾ ਰੱਟਿਆ, ਇਹ ਵੀ ਕੱਸ ਕੇ ਬੋਲਣਾ, ਅਧਕ ਲਾ ਕੇ ਰੱਟਿਆ। ਇਹ ਤਿੰਨਾਂ ਸ਼ਬਦਾਂ ਦੇ ਉੱਪਰ ਅਧਕ ਲਾ ਕੇ ਕੱਸ ਕੇ ਬੋਲਣੇ ਨੇ, ਥੱਟਿਆ, ਖੱਟਿਆ, ਰੱਟਿਆ। ਹੁਣ ਇਹ ਸ਼ਬਦ ਆ ਗਿਆ ਬੱਬਾ ਪੈਰ ਵਿੱਚ ਰਾਰਾ ਤੇ ਹਾਹਾ, ਮੰਮਾ ਟੈਂਕੇ ਸਿਆਰੀ ਐੜੇ ਕੰਨਾ। ਹੁਣ ਇਹਦੇ ਉੱਤੇ ਅਧਕ ਲਾ ਕੇ ਉਚਾਰਨ ਕਰਨਾ, ਬ੍ਰਹਮਟਿਆ, ਕੱਸ ਕੇ ਬੋਲਣਾ, ਬ੍ਰਹਮਟਿਆ ਨਹੀਂ ਬੋਲਣਾ, ਬ੍ਰਹਮਟਿਆ ਬੋਲਣਾ, ਬ੍ਰਹਮਟਿਆ ਮਤਲਬ ਕੱਸ ਕੇ ਬੋਲਣਾ, ਅਧਕ ਲਾ ਕੇ, ਬ੍ਰਹਮਟਿਆ ਨਹੀਂ ਬੋਲਣਾ। ਜੇ ਬ੍ਰਹਮਟਿਆ ਪੜ੍ਹਦੇ ਹਾਂ ਫਿਰ ਪੋਲਾ ਉਚਾਰਨ ਹੁੰਦਾ ਹੈ, ਫਿਰ ਅਧਕ ਨਹੀਂ ਲੱਗਦਾ, ਕੱਸ ਕੇ ਬੋਲਣਾ ਬ੍ਰਹਮਟਿਆ। ਅੱਗੇ ਸ਼ਬਦ ਆਉਂਦਾ ਹੈ ਪੱਪਾ ਰਾਰਾ ਟੈਂਕੇ ਸਿਹਾਰੀ ਐੜੇ ਕੰਨਾ। ਹੁਣ ਸੰਗਤਾਂ ਇਹਨੂੰ ਪੜ੍ਹ ਜਾਂਦੀਆਂ ਪਰਟਿਆ, ਪਰਟਿਆ ਪੜ੍ਹ ਜਾਂਦੀਆਂ ਪਰਟਿਆ, ਪਰ ਇਸ ਦਾ ਸ਼ੁੱਧ ਉਚਾਰਨ ਨਹੀਂ ਹੈ। ਇਸ ਦਾ ਉਚਾਰਨ ਹੈ ਅਧਕ ਲਾ ਕੇ ਉਚਾਰਨ ਕਰਨਾ ਪਰਟਿਆ, ਪਰਟਿਆ। ਜਿਹੜਾ ਪੱਪਾ ਸੰਬੰਧਕ ਲਾ ਕੇ ਰਾਰੇ ਉੱਤੇ ਅਧਕ ਲਾ ਕੇ ਪਰਟਿਆ, ਇਕੱਠਾ ਹੀ ਪਾਠ ਪੜ੍ਹਨਾ ਹੈ, ਪੱਪੇ ਨੂੰ ਵੱਖਰਾ ਨਹੀਂ ਕਰਨਾ, ਇਕੱਠਾ ਹੀ ਪੜ੍ਹਨਾ ਪਰਟਿਆ, ਮਤਲਬ ਕਿ ਕੱਸ ਕੇ ਬੋਲਣਾ ਹੈ, ਪਰਟਿਆ। ਹੁਣ ਇੱਥੇ ਸ਼ਬਦ ਆਇਆ ਵਾਹ ਵਾਹ ਜੱਜੇ ਬਿਹਾਰੀ ਰਾਰਾ ਟੈਂਕੇ ਸਿਹਾਰੀ ਐੜੇ ਕੰਨਾ। ਹੁਣ ਇਹ ਸ਼ਬਦ ਜਿਹੜਾ ਸੰਗਤ ਜੀ ਇਹ ਪੋਲਾ ਸ਼ਬਦ ਹੈ, ਇਸ ਨੂੰ ਪੋਲਾ ਉਚਾਰਨ ਕਰਨਾ, ਇੱਥੇ ਅਧਕ ਨਹੀਂ ਲੱਗਣਾ। ਵਜੀਰ ਟਿਆ, ਵਜੀਰ ਰਾਰਾ ਇਸ ਬੰਨੇ ਲਾ ਦੇਣਾ, ਟੈਂਕੇ ਸਿਹਾਰੀ ਐੜੇ ਕੰਨਾ, ਵਜੀਰ ਟਿਆ, ਮਤਲਬ ਵਜੀਰਟਿਆ ਨਹੀਂ ਪੜ੍ਹਨਾ, ਵਜੀਰਟਿਆ ਪੜਾਂਗੇ ਫਿਰ ਅਧਕ ਲੱਗਦਾ, ਇਹ ਪੋਲਾ ਸ਼ਬਦ ਹੈ। ਵਜੀਰ ਟਿਆ, ਵਜੀਰ ਟਿਆ ਇਹ ਸ਼ਬਦ ਪੋਲਾ ਹੈ। ਅੱਗੇ ਆ ਗਿਆ ਮੰਮਾ ਟੈਂਕੇ ਸਿਹਾਰੀ ਐੜੇ ਕੰਨਾ, ਮੱਟਿਆ, ਇਹ ਕੱਸ ਕੇ ਬੋਲਣਾ, ਅਧਕ ਲਾ ਕੇ ਮੱਟਿਆ, ਇਹਨੂੰ ਪੋਲਾ ਨਹੀਂ ਪੜ੍ਹਨਾ, ਇਹ ਸ਼ਬਦ ਨੂੰ ਪੋਲਾ ਪੜ੍ਹਨਾ। ਵਜੀਰ ਟਿਆ, ਵਜੀਰਟਿਆ ਨਹੀਂ ਪੜ੍ਹਨਾ, ਵਜੀਰ ਟਿਆ, ਇਹਨੂੰ ਮੱਟਿਆ ਕੱਸ ਕੇ ਬੋਲਣਾ, ਮੱਟਿਆ। ਅੱਗੇ ਸ਼ਬਦ ਆ ਗਿਆ ਪੱਪਾ ਰਾਰਾ ਗੱਗਾ ਟੈਂਕੇ ਸਿਹਾਰੀ ਐਰੇ ਐੜੇ ਕੰਨਾ। ਹੁਣ ਇਹਨੂੰ ਸੰਗਤਾਂ ਪੜ੍ਹ ਜਾਂਦੀਆਂ ਪਰ ਗੱਟਿਆ, ਪਰ ਗੱਟਿਆ ਨਹੀਂ ਪੜ੍ਹਨਾ, ਇਹ ਵੀ ਅਧਕ ਤੋਂ ਰਹਿਤ ਹੈ, ਇੱਥੇ ਅਧਕ ਨਹੀਂ ਲੱਗੇਗਾ। ਇਸ ਦਾ ਉਚਾਰਨ ਹੈ ਪੱਪਾ ਰਾਰਾ ਗੱਗਾ ਪਰਗ ਟਿਆ। ਜਿਹੜਾ ਪਰਗ ਹੈ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ, ਟੈਂਕੇ ਸਿਹਾਰੀ ਐੜੇ ਕੰਨਾ ਟਿਆ, ਪਰਗਟਿਆ, ਪਰ ਗੱਟਿਆ ਨਹੀਂ ਪੜ੍ਹਨਾ। ਪਰ ਗੱਟਿਆ ਪੜ੍ਹਦੇ ਫਿਰ ਅਧਕ ਲੱਗਦਾ ਹੈ ਤੇ ਅਧਕ ਲਾ ਕੇ ਉਚਾਰਨ ਨਹੀਂ ਕਰਨਾ। ਇਹ ਸ਼ਬਦ ਤੇ ਇਹ ਸ਼ਬਦ ਦੋਨੇ ਪੋਲੇ ਨੇ। ਪ੍ਰਗਟਿਆ, ਪਰਗ ਰਾਰਾ ਇਸ ਬੰਨੇ ਜਿਹੜਾ ਗੱਗਾ ਹੈ ਰਾਰੇ ਨਾਲ ਲਾ ਦੇਣਾ, ਪਰਗ ਟਿਆ, ਪ੍ਰਗਟਿਆ, ਵਜੀਰ ਟਿਆ, ਇਹ ਦੋਨੇ ਸ਼ਬਦ ਪੋਲੇ ਨੇ। ਸੋ ਸੰਗਤ ਜੀ ਤੁਹਾਨੂੰ ਸਾਰੀ ਇਹਨਾਂ ਸ਼ਬਦਾਂ ਦੀ ਸਮਝ ਲੱਗ ਗਈ ਹੋਵੇਗੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਪੰਜ ਬਾਣੀ ਸੰਥਿਆ, ਸੁਖਮਨੀ ਸਾਹਿਬ, ਬਾਵਨ ਅੱਖਰੀ, ਜੈਤਸਰੀ ਦੀ ਵਾਰ ਅਤੇ ਗੂਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਤਾ ਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਪਈ ਹੋਈ ਹੈ, ਜਾ ਕੇ ਤੁਸੀਂ ਸੁਣ ਸਕਦੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।